ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਭੈਣ ਭਰਾ ਠੀਕ ਠਾਕ? ਤੇ ਉਮੀਦ ਕਰਦੇ ਆਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਮੈਂ ਬਣਾਉਣ ਲੱਗੀ ਆਂ ਅਲਸੀ। ਅਲਸੀ ਨੂੰ ਆਪਾਂ ਪਹਿਲਾਂ ਭੁੰਨ ਲਿਆ ਵਾ, ਭੁੰਨ ਕੇ ਤੇ ਘਰੇ ਹੀ ਆਪਾਂ ਮਿਕਸੀ ਦੇ ਨਾਲ, ਆ ਵੇਖੋ, ਗ੍ਰਾਈਂਡ ਕਰ ਲਈ ਆ। ਇਹ ਆ ਕਿ ਗਰਮ ਗਰਮ ਹੀ ਤੇ ਗਰਮ ਗਰਮ ਜਲਦੀ ਪੀਸ ਜਾਂਦੀ ਆ। ਤੇ ਇੱਕ ਪਾਸੇ ਮੈਂ ਰੱਖਿਆ ਵਾ ਦੂਜੇ ਸਮਾਨ ਦਾ ਮਟੀਰੀਅਲ। ਅਲਸੀ ਸਿੰਪਲ ਹੀ ਬਣਾਉਣੀ ਆ, ਵਿੱਚ ਵੇਸਣ ਪਾ ਲਾਂਗੇ ਤੇ ਹੋਰ ਥੋੜਾ ਬਹੁਤਾ ਸਮਾਨ ਤੇ ਗੁੰਦਾ ਗਾਂਦਾ ਵਾ। ਇਹ ਦੂਸਰਾ ਵੱਖਰਾ ਬਣਾਵਾਂਗੇ ਆਪਾਂ ਭਾਂਡਾ। ਤੇ ਇੱਧਰ ਮੈਂ ਮਿਕਸੀ ਲਾਈ ਆ ਤੇ ਲੱਗੀ ਆ ਮੈਂ ਪੀਹਣ ਅਲਸੀ। ਲਓ ਜੀ, ਅਲਸੀ ਤਾਂ ਆਪਾਂ ਨਾ ਪੀਹ ਲਈ ਆ, ਅਲਸੀ ਆਪਣੀ ਗਈ ਪਿਸ। ਤੇ ਹੁਣ ਆਪਾਂ ਕੀ ਕਰਨਾ ਵਾ ਵੀ ਆਹ ਖਸਖਾਸ ਸੀ ਤੇ ਆਹ ਮਗਜ਼ ਆ। ਇਹਨੂੰ ਥੋੜਾ ਥੋੜਾ ਗ੍ਰਾਈਂਡ ਕਰ ਲੈਂਦੇ ਆਪਾਂ। ਅਸਲ ਦੇ ਵਿੱਚ ਇਹਦਾ ਛੋਟਾ ਕੱਪ ਜਿਹੜਾ ਨਾ ਉਹ ਖਰਾਬ ਹੋਇਆ ਵਾ, ਫਿਰ ਮੈਂ ਕਿਹਾ ਚੱਲ ਵੱਡੇ ਦੇ ਨਾਲ ਹੀ ਕੰਮ ਚਲਾ ਲੈਂਦੇ ਆ। ਲਓ ਜੀ, ਹੁਣ ਆਪਾਂ ਪਹਿਲਾਂ ਬਣਾਉਣ ਲੱਗੇ ਆਂ ਅਲਸੀ। ਅਲਸੀ ਵਾਸਤੇ ਮੈਂ ਲਿਆ ਵਾ ਕਿਲੋ ਵੇਸਣ ਤੇ ਕਿਲੋ ਘਿਓ ਤੇ ਕਿਲੋ ਹੀ ਅਲਸੀ ਆ ਤੇ ਕਿਲੋ ਹੀ ਗੁੜ ਵਾ। ਹੁਣ ਮੈਂ ਆ ਡਈ ਆ ਪਹਿਲਾਂ ਵੇਸਣ ਭੁੰਨਣ ਤੇ ਵੇਸਣ ਤੋਂ ਬਾਅਦ ਫੇਰ ਕਰਾਂਗੇ ਆਪਾਂ ਚਾਹਣੀ ਬਣਾਵਾਂਗੇ ਗੁੜ ਦੀ। ਤੇ ਅਲਸੀ ਨੂੰ ਮੈਂ ਤੁਹਾਡੇ ਸਾਹਮਣੇ ਕੱਲ੍ਹ ਭੁੰਨ ਲਿਆ ਸੀ ਤੇ ਰਾਤੀ ਹਨੇਰਾ ਹੋ ਗਿਆ, ਤਾਂ ਬਣਾ ਤੇ ਆਪਾਂ ਰਾਤੀ ਲੈਣਾ ਸੀ ਤੇ ਰਾਤੀ ਫਿਰ ਹਨੇਰਾ ਜਿਹਾ ਹੋ ਗਿਆ, ਫੇਰ ਆਂਹਦੇ ਵੀ ਸਵੇਰੇ ਬਣਾਵਾਂਗੇ। ਤੇ ਹੁਣ ਇੱਕ ਗੱਲ ਹੈ ਵੀ ਰਾਤ ਦਾ ਕੰਮ ਰਾਤ ਦਾ ਹੁੰਦਾ ਤੇ ਦਿਨ ਦਾ ਦਿਨ ਦਾ ਹੁੰਦਾ ਵਾ। ਤੇ ਕੜਾਹੀ ਵੀ ਬੜੀ ਸੋਹਣੀ ਆ ਸਾਈ ਦੀ। ਹੁਣ ਮੇਰਾ ਇਰਾਦਾ ਪਹਿਲਾਂ ਅਲਸੀ ਬਣਾ ਕੇ ਨਾ ਤੇ ਮਗਰੇ ਪੰਜੀਰੀ ਬਣਾ ਲਈਏ, ਕਿਉਂਕਿ ਹੁਣ ਦਿਨ ਵਾ ਨਾਲੇ
ਤੇ ਨਾਲੇ ਵੀਡੀਓ ਦਾ ਟਾਈਮ ਵੀ ਲੇਟ ਆ।
ਹਾਂ, ਵੀਡੀਓ ਦਾ ਟਾਈਮ 2 ਵਜੇ ਦਾ ਵਾ ਤੇ ਮੈਂ ਕਿਹਾ ਚੱਲ ਇਹ ਕੰਮ ਕਰ ਲੈਂਦੇ ਆਪਾਂ। ਠੰਡ ਵਾ, ਖਾਣ ਦਾ ਮਜ਼ਾ ਵੀ ਹੋਣੀ ਆ।
ਹਾਂਜੀ।
ਤੇ ਬਾਕੀ ਇਹ ਆ ਵੀ ਇਹ ਕਹਿਣ ਡਏ ਆ ਵੀ ਵਿੱਚ ਮੂੰਗਫਲੀ ਕੱਲੀ ਪਾਉਣੀ ਆ। ਓਦਾਂ ਮੈਂ ਖੋਪਾ, ਗਿਰੀਆਂ ਬਦਾਮ ਦੀਆਂ ਸਭ ਕੁਝ ਗ੍ਰਾਈਂਡ ਕਰਕੇ ਰੱਖਿਆ ਸੀ, ਖਸਖਾਸ ਵਗੈਰਾ। ਉਹ ਆਂਹਦੇ ਵੀ ਅਲਸੀ 'ਚ ਕੁਛ ਨੀ ਗਾ ਪਾਉਣਾ, ਤੁਸੀਂ ਪੰਜੀਰੀ ਦੇ ਵਿੱਚ ਜੋ ਮਰਜ਼ੀ ਪਾ ਲਿਓ।
ਅਲਸੀ ਉਹਦੀਆਂ ਫਿਰ ਡੋਡੀਆਂ ਦੀਆਂ ਲੈ ਆਉਣੀਆਂ, ਗਿਰੀਆਂ ਲੈ ਆਵਾਂ ਅੱਡੇ ਤੋਂ?
ਮੂੰਗਫਲੀ? ਮੂੰਗਫਲੀ ਹੈਗੀ ਆ, ਕੋਈ ਕੱਢੀ ਆ, ਕੋਈ ਕੱਢ ਲਓ ਹੁਣ ਥੋੜੀ ਜਿਹੀ।
ਚਲੋ ਕੋਈ ਗੱਲ ਵੈਸੇ ਇੱਕ ਗੱਲ ਹੈਗੀ ਜੇ, ਤੁਸੀਂ ਵੀ ਦੱਸਿਓ ਸਾਰੇ ਵੀ ਜਿਹੜੀ ਗੈਸ ਤੇ ਚੀਜ਼ ਬਣਨੀ ਆ ਉਹਦਾ ਸਵਾਦ ਤੇ ਜਿਹੜੀ ਚੁੱਲ੍ਹੇ ਤੇ ਚੀਜ਼ ਬਣਨੀ ਉਹਦਾ ਸਵਾਦ।
ਨਹੀਂ। ਸਿਰਫ ਮੂੰਗਫਲੀ ਦੀਆਂ ਗਿਰੀਆਂ ਪਾ।
ਮੈਨੂੰ ਤੇ ਸਾਨੂੰ ਤੇ ਮਤਲਬ ਇੱਕੋ ਗੱਲ ਆ ਵੀ ਜਿਹੜੀ ਚੁੱਲ੍ਹੇ ਤੇ ਚੀਜ਼ ਬਣਦੀ ਆ ਨਾ, ਉਹ ਚੀਜ਼ ਤੇ ਬਹੁਤ ਸਵਾਦ ਲੱਗਦੀ ਆ।
ਅਸਲ 'ਚ ਨਾ ਪਹਿਲਾਂ ਆਪਾਂ ਇੱਥੇ ਕਰਦੇ ਰਹੇ ਆਂ ਵੀ ਫੁਲਕੇ ਵੀ ਲਾਉਂਦੇ ਰਹੇ ਆਂ। ਹੁਣ ਟਾਈਮ ਓਨਾ ਕੁ ਹੁੰਦਾ ਵਾ, ਸਵੇਰੇ ਸਵੇਰੇ ਵੀਡੀਓ ਵੀ ਬਣਾਉਣੀਆਂ ਹੁੰਦੀਆਂ ਵਾ ਤੇ ਫਿਰ ਟਾਈਮ ਨਹੀਂ ਹੁੰਦਾ, ਫਿਰ ਗੈਸ ਤੇ ਹੀ।
ਸਿਆਲ 'ਚ ਇੱਥੇ ਸਾਡੀ ਮੰਜੀ ਹੁੰਦੀ ਸੀ ਤੇ ਇੱਥੇ ਮੰਮੀ ਨੇ ਤੇ ਭੈਣ ਨੇ ਬਹਿ ਕੇ ਤੇ ਕਰਦੇ ਹੋਣਾ ਸੀ, ਰੋਟੀਆਂ ਲਾਉਣੀਆਂ ਤੇ ਆਪਾਂ, ਮੈਂ ਤੇ ਪਾਪਾ ਨੇ ਖਾਈ ਜਾਣੀਆਂ ਨਾਲ ਨਾਲ।
ਤੇ ਹੁਣ ਮਿਸਤਰੀਆਂ ਦਾ ਕਰਕੇ ਚੁੱਲ੍ਹਾ ਨਾ ਢਾਹ ਢੂਹ ਦਿੱਤਾ ਸੀ ਤੇ ਮੇਰੀ ਵੀ ਮਿੱਟੀ ਲਾਉਣ ਦੀ ਹਿੰਮਤ ਨਹੀਂ ਪਈ। ਸਾਰੇ ਭੈਣ ਭਰਾ ਇਹ ਨਾ ਕਮੈਂਟ ਕਰਿਓ ਵੀ ਚੁੱਲ੍ਹਾ ਵੇਖੋ। ਤੇ ਮੈਂ ਕਿਹਾ ਵੀ ਚੱਲ ਜਿੰਨਾ ਚਿਰ ਨੂੰ ਸੁੱਕਣੀ ਆ ਲਾਉਣੀ ਆ, ਇੱਕ ਇੱਥੇ ਨਾ ਸਾਈਡ ਤੇ ਪੈ ਜਾਂਦਾ, ਧੁੱਪ ਘੱਟ ਲੱਗਦੀ ਆ। ਹਾਂਜੀ। ਤੇ ਸੁੱਕਣਾ ਨਹੀਂ ਸੀ। ਤੇ ਮੈਂ ਸੋਚਿਆ ਜਿੰਨਾ ਚਿਰ ਨੂੰ ਮਿੱਟੀ ਲਾਉਣੀ ਓਨਾ ਚਿਰ ਨੂੰ ਤੇ ਮੈਂ ਬਣਾ ਕੇ ਹਟ ਜਾਣਾ। ਤੇ ਹੁਣ
ਇਹ ਨਾ ਮੇਰੇ ਖਿਆਲ ਨਾਲ ਸਾਈਡ ਤੇ ਮਤਲਬ ਕਿ ਥੋੜਾ ਕੁ ਥਾਂ ਹੈਗਾ ਵਾ, ਗਲੀ ਜਿਹੀ ਆ।
ਮੈਂ ਤਾਂ ਬਣਾਇਆ ਸੀ, ਮੈਂ ਕਿਹਾ ਵੀ ਇੱਥੇ ਖਲਾਰਾ ਜਿਹੜਾ ਬਾਲਣ ਬੂਲਣ ਦਾ ਇੱਕ ਪਾਸੇ ਰਹੂਗਾ, ਉਹ ਫਰੰਟ ਤੇ ਬਣਾ ਲਈਏ ਤੇ ਫਿਰ ਖਲਾਰਾ ਜਿਹਾ ਇੱਥੋਂ ਕਿਸੇ ਟਾਈਮ ਨਾ ਵੀ ਚੁੱਕਿਆ ਜਾਵੇ ਤਾਂ ਕੋਈ ਗੱਲ ਨਹੀਂ ਹੁੰਦੀ।
ਹਾਂਜੀ ਹਾਂਜੀ, ਚਲੋ ਹੁਣ ਆਹ ਕਰਕੇ ਮਿਲਦੇ ਆ।
ਲਓ ਜੀ, ਵੇਸਣ ਆਪਣਾ ਗਿਆ ਵਾ ਹੁਣ ਭੁੱਜ। ਆ ਵੇਖੋ ਸਾਰੇ ਭੈਣ ਭਰਾ, ਹੋ ਗਿਆ ਵਾ। ਹੁਣ ਮੈਂ ਇਹਦੇ ਵਿੱਚ ਹੀ ਅਲਸੀ ਸੁੱਟਣ ਲੱਗੀ ਆਂ। ਚਲ।
ਲਓ ਜੀ, ਅਲਸੀ ਪੈ ਗਈ ਜੀ। ਇਹ ਮਿਕਸ ਕਰਕੇ, ਓਹੋ ਹੋ, ਧੂੰਆਂ।
ਹੁਣ ਬਣਾਉਂਦੇ ਆਪਾਂ ਬਾਅਦ ਵਿੱਚ ਚਾਹਣੀ। ਲਓ ਜੀ, ਹੁਣ ਆਪਾਂ ਨਾ ਵੇਸਣ ਤੇ ਅਲਸੀ ਭੁੰਨ ਕੇ ਕੱਢ ਲਈ ਆ। ਆਹ ਬਣਾਉਣ ਲੱਗੀ ਮੈਂ ਚਾਹਣੀ।
ਗੁੜ ਵੀ ਪਾ ਲਿਆ। ਮੈਨੂੰ ਲੱਗਦਾ ਮੰਮੀ ਪਾਣੀ ਹੋਰ ਪਾਉਣਾ ਪੈਣਾ।
ਨਹੀਂ ਨਹੀਂ।
ਆਹ ਆਪਾਂ ਭੁੰਨ ਕੇ ਸਭ ਕੁਝ ਤੇ ਪਾ ਲਿਆ ਵਾ।
ਆਹ ਭੁੱਜ ਗਿਆ ਵਾ ਸਾਰਾ ਕੁਝ। ਆਹ ਪੀਸ ਮੋਟਾ ਰਹਿ ਗਿਆ ਵਿੱਚ। ਜਿਹਦੀਆਂ ਨਹੀਂ ਕੱਢੀਆਂ, ਚੱਲ ਜਿੰਨੀਆਂ ਕੱਢੀਆਂ ਓਨੀਆਂ ਕੁ ਲਿਆਓ ਹੁਣ।
ਲੈ ਮੈਂ ਕੱਢ ਦਿੰਨਾ, ਲਿਆ ਇੱਧਰ।
ਤੂੰ ਲੈ ਆ ਪੁੱਤ ਓਨੀਆਂ ਕੁ। ਕਿੱਥੇ ਰੱਖੀ? ਉੱਥੇ ਅੰਦਰ ਓਵਨ ਤੇ ਪਈਆਂ।
ਇਹਦੇ ਅੱਖਾਂ ਤੇ ਧੂੰਆਂ ਪੈਂਦਾ ਵਾ, ਪਰ ਬਾਕੀ ਇਹ ਆ ਵੀ ਹਾਂਜੀ, ਨਾਲੇ ਜਿਹੜੀ ਚੀਜ਼ ਚੁੱਲ੍ਹੇ ਤੇ ਬਣੀ ਉਹਦਾ ਸਵਾਦ ਹੀ ਵੱਖ ਹੁੰਦਾ।
ਹੋ ਛੇਤੀ ਜਾਂਦੀ ਆ। ਅੰਦਰ ਪਤਾ ਕਿੰਨਾ ਚਿਰ ਲੱਗਣਾ ਸੀ ਇਹ? ਨਾਲੇ ਨਾ ਇਹ ਚੁੱਲ੍ਹਾ ਜਿਹੜਾ ਵਾ ਥੱਲੇ ਟੋਆ ਕੱਢ ਕੇ ਬਣਾਇਆ ਵਾ। ਹਾਂਜੀ। ਥੱਲੇ ਟੋਆ ਕੱਢ ਕੇ ਨਾ ਤੇ ਫੇਰ ਬਣਾਇਆ ਵਾ ਤੇ ਇਹਦਾ ਸੇਕ ਬਹੁਤ ਪੈਂਦਾ। ਇਹ ਜਿਹੜਾ ਚੁੱਲ੍ਹਾ ਵਾ ਨਾ, ਬਣਾਉਣ ਦੀ ਜਾਚ ਅਸੀਂ ਸਿੱਖੀ ਸੀ, ਸਾਡੇ ਲੇਬਰ ਬਹਿੰਦੀ ਹੁੰਦੀ ਸੀ ਗੰਨਾ ਛਿੱਲਣ ਵਾਲੀ, ਤੇ ਉਹਨਾਂ ਨੇ ਬਣਾਇਆ ਸੀ ਪਿੱਛੇ। ਤੇ ਉਹਦੇ ਕੋਲ ਇੱਕ ਵਾਰ ਮੈਂ ਗੇਟ ਲਾਗੇ ਬਣਵਾਇਆ ਉਹਦੇ ਕੋਲ। ਉਹਨੂੰ ਮੈਂ ਕਿਹਾ ਵੀ ਮੈਨੂੰ ਬਣਾ ਕੇ ਤੇ ਦੇ ਕੇ ਜਾ, ਇਹ ਪ੍ਰਭਾਤ ਫੇਰੀ ਸੱਦੀ ਦੀ ਆ, ਬਾਕੀ ਏਦਾਂ ਸਮਾਨ ਜਦੋਂ ਬਣਾਉਣਾ ਹੁੰਦਾ ਫਿਰ ਤੁਹਾਨੂੰ ਪਤਾ ਵਾ ਵੀ ਲੋੜ ਤੇ ਪੈ ਜਾਂਦੀ ਆ। ਉਹਨੇ ਬਣਾ ਕੇ ਦਿੱਤਾ, ਫਿਰ ਮੈਂ ਵੇਂਹਦੀ ਰਹੀ ਵੀ ਇਹਨੇ ਕਿੱਦਾਂ ਬਣਾਇਆ ਵਾ। ਫੇਰ ਉਸ ਤੋਂ ਬਾਅਦ ਇਹ ਮੈਂ ਆਪੇ ਬਣਾਇਆ। ਤੇ ਹੁਣ ਇਹ ਢੱਠਾ ਵਾ, ਇਹਨੂੰ ਹੁਣ ਲਾਉਂਦੇ ਆ ਮਿੱਟੀ ਮੱਟੀ ਆਪਾਂ।
ਨਾਲੇ ਹੁਣ ਸਾਡੇ ਪ੍ਰਭਾਤ ਫੇਰੀ ਵੀ ਹੈਗੀ ਆ।
ਹਾਂ, ਨਵੇਂ ਸਾਲ ਵਾਲੇ ਦਿਨ।
ਨਵੇਂ ਸਾਲ ਵਾਲੇ ਦਿਨ। ਤੇ ਉਹਦਾ ਵੀ ਆਪਾਂ ਤੁਹਾਨੂੰ ਵਲੌਗ ਬਣਾ ਕੇ ਵਿਖਾਵਾਂਗੇ ਵੀ ਸੰਗਤ ਦਾ ਹੈ ਨਾ ਸਾਰੀ ਦਾ। ਤੇ ਉੱਧਰ ਫਿਰ ਦੱਸਾਂਗੇ ਤੁਹਾਨੂੰ ਕਿ ਸੰਗਤ ਲਈ ਕੀ ਪ੍ਰਸ਼ਾਦ ਆ।
ਹਾਂ, ਤੇ ਇਹ ਆ ਵੀ ਮੇਰਾ ਇਰਾਦਾ ਕਰਨ ਇਹ ਬਣ ਡਿਆ ਵਾ ਵੀ ਆਪਾਂ ਇੱਥੇ ਹੀ ਨਾ ਕਰੀਏ ਜੁਗਾੜਮੈਂਟ ਪਕੌੜਿਆਂ ਦਾ।
ਪਕੌੜਿਆਂ ਦਾ?
ਹਾਂ।
ਚਲੋ ਵੇਖ ਲੈਨੇ, ਕੋਈ ਗੱਲ ਨਹੀਂ। ਪਰ ਜੇ ਪਕੌੜੇ ਕਢਾਏ ਫਿਰ ਹਲਵਾਈ ਕੋਲ ਕਢਾਉਣੇ ਆ।
ਪਿਛਲੀ ਵਾਰ ਨਾ ਆਪਾਂ ਕੀ ਕੀਤਾ ਸੀਗਾ ਵੀ ਪਕੌੜੇ ਨਹੀਂ ਕੱਢੇ। ਉਦਾਂ ਜਦੋਂ ਪ੍ਰਭਾਤ ਫੇਰੀ ਸੱਦੀ ਦੀ ਪਕੌੜਿਆਂ ਦਾ ਕਰੀਦਾ, ਕਿਉਂਕਿ ਇਹਦੇ ਪਾਪਾ ਆਂਹਦੇ ਹੁੰਦੇ ਪਕੌੜੇ ਕੱਢਣੇ ਆ। ਪਿਛਲੀ ਵਾਰ ਠੰਡ ਬੜੀ ਸੀ ਤੇ ਮੈਂ ਕਿਹਾ ਵੀ ਐਰਕਾ ਨਾ ਬਦਾਮਾਂ ਤੇ ਉਹ ਲੈ ਆਈਏ ਸੇਵੀਆਂ, ਤੇ ਇਹ ਉਹ ਲੈ ਆਏ। ਤੇ ਪਰ ਨਾ ਇਹਦੇ ਪਾਪਾ ਦਾ ਮਨ ਜਿਹਾ ਜਿਹੜਾ ਨਾ ਮੰਨਿਆ ਨਹੀਂ। ਐਰਕਾ ਮੈਨੂੰ ਪਹਿਲਾਂ ਹੀ ਆਂਹਦੇ ਵੀ ਐਰਕਾ ਪਕੌੜੇ ਕੱਢਣੇ ਆ।
ਨਹੀਂ, ਸਾਡੇ ਮੈਂ ਜ਼ਿਆਦਾਤਰ ਇਹ ਆ ਵੀ ਪਕੌੜੇ ਆਪਾਂ।
ਦੇਖੋ ਜੀ, ਆਪਣੀ ਚਾਹਣੀ ਬਣ ਗਈ ਆ। ਕਈ ਵੈਸੇ ਨਾ ਚਾਹਣੀ ਨਹੀਂ ਬਣਾਉਂਦੇ, ਕਈ ਕੀ ਕਰਦੇ ਆ ਵੀ ਕੁੱਟ ਲੈਂਦੇ ਗੁੜ ਨੂੰ ਤੇ ਇਦਾਂ ਹੀ ਪਾ ਦਿੰਦੇ ਆ।
ਹਜੇ ਹੋਰ ਗੂੜ੍ਹੀ ਹੋ ਲੈਣ ਦੋ।
ਨਹੀਂ, ਨਹੀਂ, ਹੋ ਗਈ ਆ। ਆਵੇ ਕਰਨ, ਆਵੇ।
ਧਾਰ ਬਣ ਡੈ ਪਈ।
ਮਿੰਨੀ, ਆ ਫੜ ਪੁੱਤ, ਫੜ।
ਲਓ ਜੀ, ਅਲਸੀ ਗਈ ਜੀ।
ਅਲਸੀ ਗਈ ਆਪਣੀ ਬਣ। ਕਰਨ, ਕਰਨ ਫੜੋ। ਆ ਲਓ ਜੀ, ਅਲਸੀ ਆਪਣੀ ਬਣ ਗਈ ਆ।
ਵੇਖੋ ਜੀ।
ਜੇ ਕੋਈ ਭੈਣ ਭਰਾ ਹੋਰ ਕਿਸੇ ਤਰੀਕੇ ਨਾਲ ਬਣਾਉਂਦਾ ਤੇ ਮੈਨੂੰ ਉਹ ਵੀ ਦੱਸ ਦਿਓ। ਮੈਂ ਬਣਾਈ ਜੇ ਦੇਸੀ ਘਿਓ ਵਿੱਚ।
ਲੱਗਣ ਵੀ ਯਮੀ ਡਈ ਆ।
ਹੈਂ?
ਲੱਗਣ ਮੈਂ ਯਮੀ ਡਈ ਆ।
ਦੇਸੀ ਘਿਓ ਵਿੱਚ ਮੈਂ ਬਣਾਈ ਆ।
ਹਾਂਜੀ।
ਤੇ ਹੁਣ ਮੈਂ ਬਣਾਉਣੀ ਆ ਪੰਜੀਰੀ, ਇਹਦੇ ਮਗਰੇ ਰੱਖ ਦੇ ਲੱਗੀ ਆ ਕੜਾਹੀ ਫੇਰ।
ਤੇ ਪਰ ਧੂੰਆਂ ਜਿਹੜਾ ਵਾ ਨਾ, ਉਹਨੇ ਤੇ ਨਾ ਬਹਿ ਜਾ ਬਹਿ ਜਾ ਕਰਾ ਤੀ ਜੀ। ਓਏ ਹੋਏ ਹੋਏ।
ਕਰਨ, ਚੁੱਲ੍ਹਾ ਵਿਖਾਈਂ।
ਆਹ ਵੇਖ ਲਓ ਜੀ ਸਾਡਾ ਚੁੱਲ੍ਹਾ।
ਆਹ ਵੇਖੋ ਕਿੱਡਾ ਡੂੰਘਾ ਵਾ ਤੇ ਸੇਕ ਸਾਨੂੰ 10-15 ਮਿੰਟ ਲੱਗੇ, 15।
ਹਾਂਜੀ, 15 ਮਿੰਟ ਲੱਗੇ ਸਾਨੂੰ। ਸਕੂਲੋਂ ਆਏ ਸੀ ਪਹਿਲਾਂ, ਮੀਟਿੰਗ ਸੀ ਅੱਜ ਮੇਰੀ। ਹਾਂ। ਉੱਥੋਂ ਵੇਖ ਕੇ ਆਣ ਕੇ ਤੇ ਆਪਾਂ ਉਸੇ ਵੇਲੇ ਡਹਿ ਪਏ ਸੀ ਤੇ ਬਸ ਮੈਂ 10-15 ਮਿੰਟ ਲੱਗੇ ਆ।
ਹੁਣ ਆਪਾਂ ਕੀ ਕਰਨਾ ਵੀ ਇਹਦੀਆਂ ਬਣਾਉਣੀਆਂ ਵਾ
ਪਿੰਨੀਆਂ।
ਕਰਨ ਦੇ ਪਾਪਾ।
ਮੇਰਾ ਇਰਾਦਾ ਮੰਮੀ, ਇਹ ਇਹਨਾਂ ਦੀ ਬਰਫੀ ਦਾ ਪੀਸ ਨੇ ਜਿੱਦਾਂ ਕੱਟਦੇ, ਉਦਾਂ ਨਾ ਕੱਟ ਲਈਏ।
ਇਹਦੀਆਂ?
ਹਾਂ, ਅਲਸੀ ਦੀਆਂ ਕਿ ਨਹੀਂ?
ਉਹ ਵੀ ਕਿੰਨੇ ਥਾਈਂ ਪਾਉਣਾ ਪੈਣਾ ਵਾ।
ਓਏ ਹੋਏ। ਲਓ ਜੀ, ਹੁਣ ਬਣਾਉਣ ਡਏ ਆਂ ਜੀ ਪਿੰਨੀਆਂ।
ਮੈਂ ਕਿਹਾ ਇਹ ਪਿੰਨੀਆਂ ਬਣਾ ਕੇ ਨਾ।
ਹੁਣੇ ਆਪਾਂ ਪੰਜੀਰੀ ਦਾ ਵੀ ਕੰਮ ਕਰ ਲੈਣਾ।
ਹੋਰ ਹੁਣ ਤੇ ਡਿਆ ਹੀ ਆ ਪਾਣੀ ਬਾਲਣ।
ਹਾਂਜੀ, ਸਾਰੇ ਜਣੇ ਦੱਸਿਓ ਵੀ ਕਿੱਦਾਂ ਦੀ ਬਣੀ ਆ ਫਿਰ ਸਾਡੀ ਅਲਸੀ।
ਨਹੀਂ, ਬਣੀ ਤਾਂ ਚਲੋ ਸਵਾਦ ਆ, ਬਾਕੀ ਭੈਣ ਭਰਾ ਸਾਰੇ ਦੱਸਿਓ ਵੀ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ। ਹੋ ਸਕਦਾ ਮੇਰੇ ਭੈਣ ਭਰਾ ਜਿੱਦਾਂ ਬਣਾਉਂਦੇ ਹੋਣ, ਇਹਦੇ ਨਾਲੋਂ ਵੀ ਜ਼ਿਆਦਾ ਟੇਸਟੀ ਬਣਦੀ ਹੋਵੇ। ਪਰ ਕਰਨ, ਤੂੰ ਤੇ ਖਾ ਕੇ ਟੇਸਟ ਵੇਖ ਲਿਆ, ਦੱਸ ਕਿੱਦਾਂ ਦੀ ਆ?
ਬਹੁਤ ਸਵਾਦ ਬਣੀ, ਬਹੁਤ ਜ਼ਿਆਦਾ ਸਵਾਦ। ਮੈਂ ਅੱਵਲ ਤਾਂ ਖਾਂਦਾ ਨਹੀਂ ਹੁੰਦਾ, ਪਰ ਐਤਕੀ ਬਹੁਤ ਜ਼ਿਆਦਾ ਸਵਾਦ ਬਣ ਗਈ, ਕਿਉਂਕਿ ਐਤਕੀ ਇਹਨਾਂ ਨੇ ਹੋਰ ਸਮਾਨ ਨਹੀਂ ਨਾ ਪਾਇਆ।
ਇਹਨਾਂ ਨੂੰ ਪਤਾ ਕੀ ਹੁੰਦਾ ਵੀ ਇਹਦੇ ਵਿੱਚ ਕੁਛ ਨਾ ਪਾਓ। ਹੁਣ ਵੇਖ ਲਓ, ਮੂੰਗਫਲੀ ਦੀਆਂ ਗਿਰੀਆਂ ਪਾਈਆਂ, ਹੋਰ ਕੁਛ ਨਹੀਂ ਪਾਇਆ, ਨਹੀਂ ਪਾਉਣ ਦਿੱਤਾ। ਹੁਣ ਮੈਂ ਅਲੱਗ ਬਣਾਉਣ ਲੱਗੀ, ਉਹਦੇ ਵਿੱਚ ਸਾਰਾ ਕੁਛ ਹੀ ਪਾਇਆ ਵਾ, ਕਿਉਂਕਿ ਸਿਆਲ ਵਿੱਚ ਤੇ ਪਿੰਨੀਆਂ ਮੈਂ ਛੋਟੀਆਂ ਹੀ ਬਣਾਉਣੀਆਂ ਵਾ।
ਆ ਜਾਓ ਜਿਹੜੇ ਭੈਣ ਭਰਾ ਦਾ ਦਿਲ ਕਰਨ ਡਿਆ ਪਿੰਨੀਆਂ ਖਾਣ। ਪਿੰਨੀਆਂ ਖਾ ਲਓ ਤੇ ਫੇਰ ਆਪਾਂ ਰਲ ਮਿਲ ਕੇ ਤੇ ਦੂਜਾ ਸਮਾਨ ਬਣਾ ਲੈਂਦੇ ਆ। ਆ ਜਾਓ। ਕਰਨ, ਹੁਣ ਕੀ ਕਰਨ ਡਿਆ ਵਾ?
ਕਰਨਾ ਕੀ ਆ ਜੀ, ਬਣਾ ਲਈ ਆ ਅਲਸੀ ਦੀਆਂ ਪਿੰਨੀਆਂ।
ਹਾਂ।
ਤੇ ਸੁੱਖ ਨਾਲ ਬਥੇਰੀਆਂ ਵੱਡੀਆਂ ਬਣ ਗਈਆਂ।
ਨਹੀਂ ਨਹੀਂ, ਵੱਡੀਆਂ ਨਹੀਂ। ਆ ਵੇਖੋ, ਮੈਂ ਸਾਰੇ ਭੈਣ ਭਰਾ ਵੇਖੋ, ਪਰਾਂ ਕਰ ਡੱਬਾ। ਆ ਵੇਖੋ, ਮੈਂ ਛੋਟੀਆਂ ਛੋਟੀਆਂ ਹੀ ਬਣਾਈਆਂ ਵਾ।
ਆ ਦੱਸਿਓ ਵੀ ਇਹ ਛੋਟੀ ਆ।
ਤੇ ਆ ਜੀ ਆਪਣਾ ਪੰਜੀਰੀ।
ਪੰਜੀਰੀ। ਐਡੀ ਸਵਾਦ ਬਣੀ ਹੈ ਨਾ।
ਹੁਣ ਦੱਸ। ਤੇ ਇੱਧਰ ਮੈਂ ਧਰੀ ਜੇ ਗੁੜ ਵਾਲੀ ਚਾਹ, ਠੀਕ ਆ। ਤੇ ਕਰਨ ਹੁਣ ਕਰਾਊਗਾ ਮੰਮੀ ਨਾਲ ਕੰਮ, ਡਿਆ ਵਾ ਦਵਾ ਦਵ ਪਾਉਣ ਵਿੱਚ।
ਕਰਨ ਸਵੇਰ ਦਾ ਕੰਮ ਕਰਾਉਣ ਡਿਆ।
ਤੇ ਕਰਾਉਣਾ ਹੀ ਪੈਂਦਾ ਹੁੰਦਾ ਵਾ ਮਾਵਾਂ ਨਾਲ ਕੰਮ। ਨਾਲੇ ਮੈਂ ਹੁਣ ਸਵੇਰੇ ਸਵਖਤੇ ਉੱਠ ਕੇ ਇਹਨਾਂ ਨੂੰ ਪਰੌਂਠੇ ਖਵਾਲੇ, ਫਿਰ ਸਫਾਈ ਕੀਤੀ, ਸਫਾਈ ਕਰਕੇ ਫਿਰ ਇਹਦੇ ਸਕੂਲ ਗਈ ਪੇਰੈਂਟਸ ਮੀਟਿੰਗ ਤੇ, ਉੱਥੋਂ ਆਣ ਕੇ ਕੜਾਹੀ ਰੱਖ ਲਈ, ਪਹਿਲਾਂ ਅਲਸੀ ਬਣਾਈ ਤੇ ਫਿਰ ਬਣਾਈ ਪੰਜੀਰੀ, ਤੇ ਹੁਣ ਮੈਂ ਪੀਣ ਲੱਗੀ ਆ ਚਾਹ ਗੁੜ ਵਾਲੀ। ਗੁੜ ਵਾਲੀ ਚਾਹ।
ਭਰ ਜਾਣਾ, ਮੈਂ ਡੱਬਾ ਇੱਕ ਹੋਰ ਲਿਆਉਣਾ ਪੈਣਾ ਸ਼ਾਇਦ।
ਗੁੜ ਵਾਲੀ ਚਾਹ ਪੀ ਕੇ ਫਿਰ ਮੈਂ ਬਣਾਉਣੀ ਆ ਗਾਜਰਾਂ ਦੀ ਸਬਜ਼ੀ ਤੇ ਫਿਰ ਮੈਂ ਜਾਣਾ ਵਾ ਵੀਡੀਓ ਬਣਾਉਣ। ਤੁਸੀਂ ਦੱਸੋ ਵੀ ਮੇਰਾ ਕਿੰਨਾ ਕੰਮ ਆ।
ਪਰ ਆਪਾਂ ਵੀ ਇਹ ਗੱਲ ਵੀ ਪੂਰੀ ਹੈਲਪ ਕਰਾਈ ਦੀ ਮੰਮੀ ਦੀ।
ਨਹੀਂ, ਕਰਾਉਂਦਾ ਵਾ। ਠੀਕ ਆ।
ਹਾਂਜੀ, ਆਹ ਰੁਕ ਜਾ, ਹੁਣ ਪਾ ਹੀ ਲਈਏ ਸਾਰੀਆਂ। ਮੰਮੀ, ਇਹ ਡੱਬਾ ਫੁੱਟ ਜਾਣਾ ਕੋਈ।
ਫੁੱਲ ਜਾਣਾ, ਫੁੱਲ ਜਾਣਾ ਵਾ।
ਫੁੱਟ ਜਾਣਾ ਵਾ।
ਨਹੀਂ, ਤੂੰ ਪਾ, ਕੋਈ ਗੱਲ ਨਹੀਂ, ਪੈ ਹੀ ਜਾਣੀਆਂ ਮੇਰੇ ਹਿਸਾਬ ਨਾਲ, ਨਹੀਂ ਪੈਣੀਆਂ?
ਨਹੀਂ ਪੈਣੀਆਂ।
ਹਿਲਾ ਨਾ ਡੱਬੇ ਨੂੰ, ਹਿਲਾ ਨਾਲ। ਪਿੰਨੀਆਂ ਨਾ ਟੁੱਟ ਜਾਣ।
ਹੈਂ?
ਪਿੰਨੀਆਂ ਸਖਤ ਹੋ ਗਈਆਂ ਕਿਉਂਕਿ ਵਿੱਚ ਦੇਸੀ ਘਿਓ ਸੀ ਨਾ, ਦੇਸੀ ਘਿਓ ਦਾ ਕਰਕੇ ਘਿਓ ਗਿਆ ਜੰਮ।
ਹਾਂ।
ਥੋੜੀਆਂ ਹੀ ਘਟਣੀਆਂ ਵਾ ਕਰਨ, ਪੈ ਹੀ ਜਾਣੀਆਂ ਅਵਲ ਤੇ।
ਘਟਣੀਆਂ ਤਾਂ ਥੋੜੀਆਂ ਹੀ ਆ।
ਹਾਂ, ਕੋਈ ਨਹੀਂ ਤੇ ਫਿਰ ਲਿਫਾਫੇ 'ਚ ਪਾ ਲਾਂਗੇ ਤੇ ਨਹੀਂ ਤੇ
ਨਹੀਂ, ਕੋਈ ਨਿੱਕਾ ਡੱਬਾ ਚ ਹੋਣਾ ਵਾ, ਉੱਚ ਰੱਖ ਲੈਂਦੇ।
ਮੇਰੀ ਗੱਲ ਸੁਣੋ ਨਾ, ਤੁਸੀਂ ਪਾਓ ਜਿੰਨੀਆਂ, ਇੱਕ ਦੋ ਘਟਣਗੀਆਂ ਤੇ ਉਹ ਦੂਜੇ ਡੱਬੇ ਦੇ ਵਿੱਚ ਪਾ ਲਾਂਗੇ ਜਾਂ ਪੰਜੀਰੀ ਵਾਲੇ ਡੱਬੇ 'ਚ, ਪੀਪੇ 'ਚ ਉੱਤੇ ਰੱਖ ਲਾਂਗੇ।
ਨਹੀਂ, ਨਹੀਂ, ਏਦਾਂ ਕਰਦੇ ਆ, ਜਿਹੜੀਆਂ ਦੋ ਤਿੰਨ ਰਹਿ ਗਈਆਂ ਵਾ ਨਾ।
ਹੁਣ ਸਾਰੇ ਭੈਣ ਭਰਾ ਕਰਨ ਨੂੰ ਪੁੱਛੋ ਵੀ ਜਿਹੜੀ ਇਹਨੇ ਪੰਜੀਰੀ ਖਾਧੀ ਆ, ਉਹ ਕਿਦਾਂ ਦਾ ਟੇਸਟ ਆਇਆ ਵਾ।
ਤੇ ਮੰਮੀ, ਆਹ ਡੱਬੇ 'ਚ ਪਾ ਲੈਂਦੇ ਆ ਹਨਾ।
ਇੱਕ ਮਿੰਟ ਠਹਿਰ ਜਾ ਨਾ, ਮੈਂ ਤੈਨੂੰ ਦੱਸਣੀ ਆ।
ਆਹ ਡੱਬੇ 'ਚ।
ਖੋਲੋ ਨਾ ਇਹਨੂੰ, ਮੈਂ ਤੁਹਾਨੂੰ ਇਹਦੇ ਵਿੱਚ ਹੀ ਕਰ ਦੇਣਾ। ਆਹ ਲਓ ਫੜੋ ਤੁਸੀਂ, ਮੈਂ ਆਹ ਫੜੋ।
ਨਹੀਂ ਹੋਣਾ ਜੀ, ਮੈਂ ਬਥੇਰਾ ਹਿਲਾ ਲਿਆ ਵਾ। ਤੁਸੀਂ ਆਪਣੀ ਸਲੈਬ ਨਾ ਤੋੜ ਲਿਓ।
ਆ ਲਓ ਜੀ।
ਤੁਹਾਨੂੰ ਸਾਡੀ ਰਸੋਈ ਕਿਦਾਂ ਦੀ ਲੱਗਦੀ, ਪਹਿਲਾਂ ਤੇ ਇਹ ਦੱਸੋ ਸਾਨੂੰ।
ਆ ਲਓ ਜੀ। ਤੇ ਆ ਲਓ ਜੀ।
ਰਹਿ ਕਿੰਨੀਆਂ ਗਈਆਂ ਬਾਹਰ?
ਇੱਕ ਹੋਰ ਲੱਭਣੀ ਪੈਣੀ ਆ।
ਨਹੀਂ ਬੰਦ ਹੋਣੀ, ਨਹੀਂ ਬੰਦ ਹੋਣੀ ਮੰਮੀ, ਉਹ ਟੁੱਟ ਜਾਣਾ ਵਾ ਇਦਾਂ ਆ। ਮੈਂ ਜਦੋਂ ਕਹਿਣ ਡਿਆ ਇੱਚ ਰੱਖ ਲਓ, ਇੰਨੀਆਂ ਤੇ ਬਹੁਤ ਆ ਹੁਣ।
ਨਹੀਂ, ਉਹ ਹੈਗੀ ਆ ਨਾ ਵਿੱਚ, ਲੈ ਫੜਾਓ ਇੱਧਰ, ਇੱਧਰ ਚੈੱਕ ਕਰੋ।
ਕਿਹਦੇ ਵਿੱਚ?
ਆਹ ਲਓ ਜੀ, ਅਲਸੀ ਤਿਆਰ ਆ। ਥੱਲੇ ਸੁੱਕ ਭਰੂਣੀ ਜੀ ਰਹਿ ਗਈ।
ਉਹ ਸੱਚ, ਹਾਂ।
ਇਹ
ਇਹਦਾ ਢੱਕਣ ਕਿੱਥੇ ਭਲਾ?
ਇਹਦਾ ਢੱਕਣ ਨਹੀਂ ਕਰਨ ਹੈਗਾ। ਜੇ ਆਪਾਂ ਇਹਦੇ ਵਿੱਚ ਪਾਉਂਦੇ, ਇਹਦਾ ਢੱਕਣ ਹੈਗਾ।
ਤੁਹਾਨੂੰ ਮੈਂ ਕਹਿਣ ਤੇ ਡਿਆ ਵੀ ਇਹ ਚ ਪਾ ਲਓ ਜਾਂ ਇਹ ਚ ਪਾ ਲਓ।
ਫੇਰ ਤੇ ਉਹਦਾ ਢੱਕਣ ਹੀ ਇੱਥੇ ਦੇ ਕੇ ਵੇਖ ਲੈਣੀ ਆ।